ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਸਾਰਿਆਂ ਦਾ ਬਹੁਤ ਸਾਰਾ ਸਵਾਗਤ ਹੈ ਜੀ। ਤੇ ਵੀਡੀਓ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਵੀਡੀਓ ਆਪਣੀ ਡੇਲੀ ਆਉਂਦੀ ਹੈ ਇੰਡੀਆ ਟਾਈਮ ਦੇ ਸਵੇਰੇ 10:30 ਤੇ। ਤੇ ਲਓ ਜੀ, ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਜਦੋਂ ਹੀ ਸਾਡੀ ਵੀਡੀਓ ਆਵੇ ਤੁਹਾਨੂੰ ਘੰਟੀ ਵੱਜ ਜੇ ਤੇ ਨਾਲ ਦੀ ਨਾਲ ਤੁਸੀਂ ਦੇਖ ਸਕੋ ਵੀ ਅੱਜ ਕੀ ਲੈ ਕੇ ਆਏ ਤੁਹਾਡੇ ਵਾਸਤੇ। ਤੇ ਲਓ ਜੀ, ਅੱਜ ਸ਼ੁਰੂ ਕਰਦੇ ਹਾਂ ਵੀ ਅੱਜ ਅਸੀਂ ਤੁਹਾਡੇ ਲਈ ਕੀ ਲੈ ਕੇ ਆਏ ਹਾਂ। ਇੱਕ ਤਾਂ ਤੁਹਾਨੂੰ ਇਹ ਦਵਾਂਗੇ ਅਸੀਂ, ਹਨਾ,
ਜਾਮ ਕਾਟਨ,
ਜਾਮ ਕਾਟਨ ਦੇ ਸੂਟ ਦਵਾਂਗੇ ਵਿਦ ਦੁਪੱਟਾ। ਤੇ ਇੱਕ ਤੁਹਾਨੂੰ ਅੱਜ ਦਵਾਂਗੇ ਆਪਾਂ ਬੁਟੀਕ ਆਈਟਮ ਤਿਆਰ ਕਰਵਾਈ ਹੈ ਵਰਕ ਵਾਲੀ, ਠੀਕ ਹੈ, ਇਹ ਦੇਵਾਂਗੇ। ਤੇ ਇੱਕ ਤੁਹਾਨੂੰ ਆਪਾਂ ਬਲੌਕ ਪ੍ਰਿੰਟਿੰਗ ਕਰਾਈ ਹੈ, ਇਹ ਦੇਵਾਂਗੇ, ਠੀਕ ਹੈ। ਇਸ ਵਾਰੀ ਬਲੌਕ ਪ੍ਰਿੰਟਿੰਗ ਹਿੱਟ ਜਾਣੀ ਹੈ ਕਿਉਂਕਿ ਕਾਫੀ ਬਲੌਕ ਪ੍ਰਿੰਟਿੰਗ ਦੇ ਡਿਟੇਲਸ ਆ ਰਹੀਆਂ। ਲਓ ਜੀ, ਸ਼ੁਰੂ ਕਰਦੇ ਹਾਂ ਆਪਾਂ
ਪਿਓਰ ਕਾਟਨ,
ਪਿਓਰ ਕਾਟਨ ਤੋਂ। ਦੇਖੋ ਜੀ, ਡਿਜ਼ਾਈਨ ਕੋਈ ਵੀ ਜਦੋਂ ਹਿੱਟ ਹੁੰਦਾ ਹੈ ਤਾਂ ਉਹ ਹਰ ਜਗ੍ਹਾ ਤੇ ਹੋਣ ਲੱਗ ਪੈਂਦਾ ਹੈ ਨਾ, ਤੁਹਾਨੂੰ ਪਤਾ ਹੀ ਹੈ, ਕੋਈ ਔਖਾ ਕੰਮ ਨਹੀਂ ਹੁੰਦਾ ਵੀ ਡਿਜ਼ਾਈਨ ਤੁਸੀਂ ਕਾਪੀ ਕਰੋ ਤੇ ਬਣਾ ਲਓ। ਫੈਬਰਿਕ ਤੇ ਸਫਾਈ ਦੋਵੇਂ ਚੀਜ਼ਾਂ ਦੀ ਸਾਡੀ ਪੂਰੀ ਜ਼ਿੰਮੇਵਾਰੀ ਹੈ। ਫੈਬਰਿਕ ਇੰਨਾ ਵਧੀਆ ਆਊਗਾ ਤੁਹਾਡੇ ਕੋਲੇ, ਕਾਟਨ ਇੰਨੀ ਵਧੀਆ ਆਊਗੀ, ਬਿਨਾਂ ਲਾਈਨਿੰਗ ਤੋਂ ਬਣਾਇਓ, ਕੁਛ ਹੀ ਕਰਨ ਦੀ ਲੋੜ ਨਹੀਂ। ਜਿਹਨੇ ਲਾਈਨਿੰਗ ਲਵਾਉਣੀ ਉਹਦੀ ਮਰਜ਼ੀ ਹੈ, ਅਦਰਵਾਈਜ਼ ਤੁਹਾਨੂੰ ਲਾਈਨਿੰਗ ਦੀ ਲੋੜ ਨਹੀਂ ਹੈ। 5 ਮੀਟਰ ਤੁਹਾਡੇ ਕੋਲ ਫੈਬਰਿਕ ਆਊਗਾ, ਪੂਰਾ ਵਧੀਆ ਕਾਟਨ, ਠੀਕ ਹੈ। ਤੇ ਇਹ ਆਊਗਾ ਤੁਹਾਡੇ ਕੋਲੇ ਵਰਕ, ਸਾਰੇ ਚ ਬੂਟੀ ਤੇ ਫਿਰ ਅੰਬੀ ਡਿਜ਼ਾਈਨ। ਦੇਖੋ ਪੂਰਾ ਤੁਹਾਡਾ ਜਿਹੜਾ ਹੈ ਲੈਂਥ ਵਾਈਜ਼ ਤੁਹਾਡੇ ਚਾਕ ਪੂਰੇ, ਠੀਕ ਹੈ, ਨਾਲ ਤੁਹਾਡਾ ਘੇਰਾ, ਦੋਵੇਂ ਚੀਜ਼ਾਂ ਤੁਹਾਨੂੰ ਮਿਲ ਰਹੀਆਂ, ਚਾਕ ਵੀ ਮਿਲ ਰਿਹਾ ਹੈ, ਘੇਰਾ ਵੀ ਮਿਲ ਰਿਹਾ ਤੇ ਨਾਲ ਤੁਹਾਨੂੰ ਫੁੱਲ ਫਰੰਟ ਦੇ ਉੱਤੇ ਬੂਟੀ ਵੀ ਮਿਲ ਰਹੀ ਹੈ। ਇੰਨੀ ਪਿਆਰੀ ਚੀਜ਼ ਆਉਣ ਵਾਲੀ ਹੈ ਤੁਹਾਡੇ ਕੋਲੇ ਵੀ ਬਸ ਤੁਸੀਂ ਸਾਨੂੰ ਆਪਣੀਆਂ ਦੁਆਵਾਂ 'ਚ ਯਾਦ ਰੱਖੋਗੇ। ਫਿਰ ਆਹ ਲਓ ਜੀ, ਆਹ ਤੁਹਾਨੂੰ ਮਿਲੂਗਾ ਬਾਂਹ ਦੇ ਉੱਤੇ, ਚਾਹੇ ਤੁਸੀਂ ਪੌਂਚੇ ਤੇ ਲੈ ਲਿਓ ਤੇ ਬਾਂਹ ਤੇ ਲੈ ਲਿਓ। ਹੁਣ ਤਾਂ ਗਰਮੀ ਆ ਗਈ, ਬਾਂਹ ਤੇ ਵੀ ਅੱਛਾ ਲੱਗੂਗਾ, ਠੀਕ ਹੈ। ਤੇ ਲਓ ਜੀ, ਕਲਰ ਨੋਟ ਕਰ ਲਓ, ਬਹੁਤ ਸੋਹਣਾ ਕਲਰ ਹੈ। ਵਿਦਆਊਟ ਦੁਪੱਟਾ ਇਹ ਸੂਟ ਤੁਹਾਨੂੰ ਮਿਲਣਾ ਹੈ। ਦੁਪੱਟਾ ਲੈਣਾ ਹੋਵੇ ਤੁਸੀਂ ਬੇਝਿਜਕ ਸਾਨੂੰ ਦੱਸ ਸਕਦੇ ਹੋ। ਆਹ ਜਿਹੜਾ ਮੈਂ ਦੁਪੱਟਾ ਵੀਅਰ ਕੀਤਾ ਹੋਇਆ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਇਹ, ਠੀਕ ਹੈ। ਪੂਰਾ ਖੁੱਲਾ ਦੁਪੱਟਾ ਹੁੰਦਾ ਲਓ, ਠੀਕ ਹੈ, ਪੂਰੇ ਖੁੱਲੇ ਡੁੱਲੇ, ਕੋਈ ਇਕੱਠੇ ਨਹੀਂ ਹੁੰਦੇ। ਸਾਰਾ ਦਿਨ ਡਿਊਟੀ ਕਰਕੇ ਆਈ ਹਾਂ ਮੈਂ, ਲਓ, ਠੀਕ ਹੈ। ਆ ਲਓ, ਐਡੇ ਐਡੇ ਦੁਪੱਟੇ ਹੈ। ਤੇ ਇਹਦਾ ਪ੍ਰਾਈਸ ਆਪਣਾ 375 ਹੈ, ਠੀਕ ਹੈ।
350,
ਤੁਸੀਂ ਸਾਡੇ ਤੋਂ ਦੁਪੱਟਾ ਲੈਣਾ ਹੋਵੇ, ਡਾਈ ਕਰਾ ਕੇ ਲੈਣਾ, ਵਿਦਆਊਟ ਡਾਈ ਲੈਣਾ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ ਅਗਰ ਕਿਸੇ ਨੂੰ ਚਾਹੀਦਾ ਹੋਊਗਾ, ਠੀਕ ਹੈ। 250 ਮੀਟਰ ਵਾਲੀ ਆਪਣੇ ਕੋਲੇ ਹਾਫ ਪਿਓਰ ਵੀ ਹੁੰਦੀ ਹੈ, ਠੀਕ ਹੈ, ਤੇ ਚਿਨੌਨ ਵੀ ਹੁੰਦੀ ਹੈ ਆਪਣੇ ਕੋਲੇ, ਹਾਫ ਪਿਓਰ ਵੀ, ਹਾਫ ਸੈਮੀ ਚਿਨੌਨ ਵੀ ਹੁੰਦੀ ਹੈ, ਫੁੱਲ ਚਿਨੌਨ ਵੀ ਹੁੰਦੀ ਹੈ, ਹਰ ਤਰ੍ਹਾਂ ਦੇ ਦੁਪੱਟੇ ਹੁੰਦੇ। ਜੇ ਕਿਸੇ ਨੂੰ ਚਾਹੀਦਾ ਹੋ ਤਾਂ ਸਾਨੂੰ ਦੱਸ ਸਕਦੇ ਹੋ, ਠੀਕ ਹੈ। ਤੇ ਲਓ ਜੀ, ਪਹਿਲਾ ਸੂਟ ਜਿਹੜਾ ਮੈਂ ਤੁਹਾਡੇ ਲਈ ਖੋਲ੍ਹਿਆ, ਬਿਊਟੀਫੁਲ ਤੇ ਡਿਜ਼ਾਈਨਿੰਗ ਕਰਾਈ ਹੈ ਤੇ ਸਫਾਈ ਨਾਲ ਪੂਰਾ ਕੰਮ ਹੋਇਆ ਹੋਇਆ ਤੇ ਕਲਰ ਕੰਬੀਨੇਸ਼ਨ ਪੂਰੇ ਸਰਦਾਰੀ, ਠੀਕ ਹੈ। ਤੇ ਤੁਹਾਨੂੰ ਇਹ ਸੂਟ ਮਿਲਣਾ ਹੈ ਸਿਰਫ 1350 ਚ।
1350।
1350 ਚ ਸੂਟ ਤੁਹਾਡੇ ਘਰ ਤੱਕ ਆਉਣਾ ਹੈ ਫ੍ਰੀ ਸ਼ਿਪਿੰਗ ਨਾਲ, ਠੀਕ ਹੈ ਜੀ। ਲਓ ਜੀ, ਇਹ ਸੀ ਆਪਣਾ ਅੱਜ ਦਾ ਪਹਿਲਾ ਸੂਟ। ਸਟਾਕ ਇਹ ਤੁਹਾਨੂੰ ਪੂਰਾ ਦਵਾਂਗੇ, ਇੱਥੇ ਭਾਵੇਂ ਕਾਊਂਟਰ ਤੇ ਨਹੀਂ ਰੱਖਿਆ, ਸਾਈਡ ਤੇ ਤੁਹਾਨੂੰ ਪੂਰਾ ਸਟਾਕ ਪਿਆ ਸਾਡੇ ਕੋਲ, ਠੀਕ ਹੈ।
ਲਓ ਜੀ, ਅਗਲਾ ਕਲਰ ਤੁਹਾਨੂੰ ਇਹ ਦਵਾਂਗੇ। ਬਹੁਤ ਸੋਹਣੇ ਸੋਹਣੇ ਕਲਰ ਹੈ, ਕਲਰ ਹੀ ਬਹੁਤ ਸਿਰਾ ਨੇ ਸਾਰੇ, ਕੋਈ ਟਰਾਂਸਪੇਰੈਂਸੀ ਨਹੀਂ ਹੋਊਗੀ, ਪੂਰਾ ਸੋਲਿਡ ਤੁਹਾਡੇ ਕੋਲ ਕਾਟਨ ਆਊਗੀ, ਕੋਈ ਰੰਗ ਨਹੀਂ ਖਰਾਬ ਹੋਣਾ, ਕੁਝ ਨਹੀਂ ਹੋਣਾ, ਹਰ ਤਰ੍ਹਾਂ ਨਾਲ ਪਰਫੈਕਟ ਸੂਟ ਭੇਜਾਂਗੇ ਤੁਹਾਡੇ ਕੋਲ।
ਕਲਰ ਵੀ ਬਹੁਤ ਸੋਹਣੇ ਨੇ।
ਲਓ ਜੀ ਦੇਖੋ, ਆ ਰਿਹਾ ਤੁਹਾਡਾ ਅਗਲਾ ਕਲਰ। ਮੋਰ ਪੰਖੀ ਤੋਂ ਥੋੜਾ ਜਿਹਾ, ਮੋਰ ਪੰਖੀ ਕਵਾਂਗੇ ਇਹਨੂੰ ਹਨਾ, ਥੋੜਾ ਜਿਹਾ ਡਿਫਰੈਂਟ ਹੈ, ਹਾਂ ਡਿਫਰੈਂਟ ਜਿਹਾ, ਬਸ ਸੇਮ ਦੇਖਿਆ ਤੁਸੀਂ ਤੇ ਪੂਰਾ ਖੂਬਸੂਰਤ ਵਰਕ, ਪੂਰਾ ਹੈਵੀ।
ਥੋੜਾ ਜਿਹਾ ਹਟਕੇ ਆ, ਬਹੁਤ ਸੋਹਣਾ ਸੇਮ ਆਇਆ ਬਿਲਕੁਲ। ਘੇਰਾ ਤੇ
ਤੇ ਘੇਰਾ ਤੁਹਾਨੂੰ ਮਿਲਣਾ ਹੈ 21, ਤੁਹਾਨੂੰ ਇਹ ਮਿਲਣਾ ਹੈ 21 ਤੋਂ ਤੁਸੀਂ ਘੱਟ ਵੀ ਕਰ ਸਕਦੇ ਹੋ, ਜਿਹੜੀ ਆ ਵੇਲ ਹੈ ਜੇ ਤੁਸੀਂ ਅੰਦਰ ਨੂੰ ਕਰੋਗੇ ਤਾਂ ਹੋਰ ਘੱਟ ਕਰ ਸਕਦੇ ਹੋ ਹਨਾ।
21 ਆ। ਹਾਂਜੀ ਹਾਂਜੀ
ਤਾਂ ਤੁਹਾਨੂੰ ਇਹ ਮਿਲੂਗਾ ਜੀ 21 ਇੱਥੋਂ ਤੱਕ ਹੈ, ਠੀਕ।
ਹਾਂਜੀ, 27 ਆ।
ਤੇ ਫਿਰ 27 ਤੁਹਾਨੂੰ ਨੀਚੇ ਜਿਹੜੀ ਬੇਲ ਹੈ ਉਹ ਮਿਲੂਗੀ। ਤੁਸੀਂ ਮਤਲਬ 27 ਤੱਕ ਵੀ ਘੇਰਾ ਬਣਾ ਸਕਦੇ ਹੋ, 21 ਵੀ ਬਣਾ ਸਕਦੇ ਹੋ, 21 ਤੋਂ ਘੱਟ ਵੀ ਬਣਾ ਸਕਦੇ ਹੋ, ਫਿਰ ਤੁਸੀਂ ਆਹ ਵਾਲੀ ਵੇਲ ਲੈ ਲਓਗੇ ਅੰਦਰ, ਠੀਕ ਹੈ। ਇਸ ਤਰੀਕੇ ਨਾਲ ਡਿਜ਼ਾਈਨਿੰਗ ਕੀਤੀ ਗਈ ਹੈ, ਬਿਊਟੀਫੁਲੀ ਇਹਨੂੰ ਡਿਜ਼ਾਈਨ ਕੀਤਾ ਹੈ ਤੇ ਬਹੁਤ ਸੋਹਣੀ ਇਹਦੀ ਵੇਲ ਬਣਾਈ ਹੈ ਆਪਾਂ। ਤੇ ਸਾਰਿਆਂ ਨੂੰ ਮੋਸਟ ਇੰਪੋਰਟੈਂਟ ਕਿ ਫੈਬਰਿਕ ਤੁਹਾਡੇ ਕੋਲੇ ਬਹੁਤ ਸੋਹਣਾ ਆਉਣ ਵਾਲਾ ਹੈ, ਬਹੁਤ ਹੀ ਪਿਆਰਾ ਫੈਬਰਿਕ ਆਊਗਾ। ਤੇ ਸੂਟ ਤੁਹਾਨੂੰ ਮਿਲ ਰਿਹਾ ਸਿਰਫ 1350 ਚ, ਕੋਈ ਸ਼ਿਪਿੰਗ ਨਹੀਂ ਦੇਣੀ, ਕੁਝ ਨਹੀਂ ਕਰਨਾ।
1300।
ਲਓ ਜੀ, ਅਗਲਾ ਕਲਰ ਦੇਖੋ, ਬਹੁਤ ਪਿਆਰਾ ਜਿਹਾ ਸੂਟ। ਲਓ ਜੀ, ਕਲਰ ਨੋਟ ਕਰੋ ਤੇ ਉਠਾ ਦੇਖੋ ਸੂਟ ਦੇ ਉੱਤੇ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਲਾ ਕੇ ਸਰਦਾਰੀ ਚੀਜ਼ ਤਿਆਰ ਕੀਤੀ ਹੈ ਤੇ ਪੂਰੇ ਹੈਵੀ ਲੁੱਕ ਦੀ। ਲਓ ਠੀਕ ਹੈ, ਤੇ ਫੈਬਰਿਕ ਤੁਹਾਨੂੰ ਹੋਰ ਫੋਕਸ ਕਰਕੇ ਦਿਖਾਉਣੀ ਹੈ ਮੈਂ। ਇਹ ਇਸ ਤਰ੍ਹਾਂ ਦਾ ਫੈਬਰਿਕ ਹੈ, ਆ ਦੇਖੋ ਚੈੱਕ ਜੇ ਬਣੇ ਹੋਏ ਵਿੱਚ ਹੈ ਨਾ, ਬਹੁਤ ਸੋਹਣੀ ਕਾਟਨ ਆਈ ਹੈ ਤੇ ਏ ਕਲਾਸ ਸੂਟ ਤੇ ਪ੍ਰਾਈਸ ਹੈ ਸਿਰਫ 1350 ਰੁਪਏ।
ਹਾਂਜੀ, 50।
ਲਓ ਜੀ, ਇੱਕ ਕਲਰ ਇਹ ਆਊਗਾ, ਚਾਰ ਕਲਰ ਦੇ ਉੱਤੇ ਸਟਾਕ ਬਹੁਤ ਸਾਰਾ ਤਿਆਰ ਕਰਾਇਆ ਆਪਾਂ, ਪਰ ਕਲਰ ਆਪਣੇ ਚਾਰ ਕਰਾਏ ਨੇ, ਫਿਰ ਤੁਸੀਂ ਵੀ ਕਨਫਿਊਜ਼ ਹੁੰਨੀ ਹੈ ਤੇ ਅਸੀਂ ਵੀ ਹੁੰਨੇ ਆ, ਠੀਕ ਹੈ ਜੀ। ਲਓ, ਇਸ ਕਰਕੇ ਆਪਾਂ ਚਾਰੋਂ ਕਲਰ ਇਸ ਤਰ੍ਹਾਂ ਨਾਲ ਕਰਾਏ ਆ ਕਿ ਕੋਈ ਵੀ ਟਰਾਂਸਪੇਰੈਂਟ ਨਾ ਲੱਗੇ ਤੇ ਹਰ ਏਜ ਗਰੁੱਪ ਨੂੰ ਸੂਟ ਕਰੇ, ਚਾਹੇ ਤੁਹਾਡਾ ਕੋਈ ਏਜ ਗਰੁੱਪ ਹੈ, ਤਿੱਖਾ ਅਸੀਂ ਕੋਈ ਵੀ ਕਲਰ ਨਹੀਂ ਚੱਕਿਆਗਾ। ਆ ਲਓ, ਗਰਮੀਆਂ ਦੇ ਅਕੋਰਡਿੰਗਲੀ ਬਹੁਤ ਪਿਆਰੀਆਂ ਆਈਟਮਾਂ, ਬਹੁਤ ਪਿਆਰਾ ਫੈਬਰਿਕ।
ਗਰਮੀਆਂ ਦੇ ਅਕੋਰਡਿੰਗ ਬਹੁਤ ਸੋਹਣਾ।
ਅੱਖਾਂ ਬੰਦ ਕਰਕੇ ਯਕੀਨ ਕਰ ਲਿਓ ਅਗਰ ਸਾਡਾ ਚੈਨਲ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ, ਬਹੁਤ ਏ ਕਲਾਸ ਚੀਜ਼ ਤੁਹਾਡੇ ਕੋਲੇ ਆਉਣ ਵਾਲੀ ਹੈ। ਲਓ ਜੀ, ਇਹ ਹੋ ਗਿਆ ਜੀ ਅੱਜ ਦਾ ਪਹਿਲਾ ਡਿਜ਼ਾਈਨ। ਹੁਣ ਤੁਹਾਨੂੰ ਇੱਕ ਹੋਰ ਬੰਬ ਆਈਟਮ ਦਿਖਾਉਣੀ ਹੈ ਤੇ ਇਹ 'ਚ ਤੁਹਾਨੂੰ ਬਹੁਤ ਹੀ ਸੋਹਣਾ ਸੂਟ ਰੈਡੀ ਕਰਾਇਆ ਆਪਾਂ। ਫੈਬਰਿਕ ਬਹੁਤ ਪਿਆਰਾ, ਬਿਊਟੀਫੁਲ ਫੈਬਰਿਕ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਡਿਜ਼ਾਈਨ ਦਿਖਾਇਆ ਹੈ ਸੇਮ ਫੈਬਰਿਕ ਹੈ, ਬਸ ਉਹਦੇ ਉੱਤੇ ਵਰਕ ਸਟਾਈਲ ਡਿਫਰੈਂਟ ਹੈ, ਠੀਕ ਹੈ। ਏ ਕਲਾਸ ਫੈਬਰਿਕ ਤੇ ਉਹਦੇ ਉੱਤੇ ਤੁਸੀਂ ਦੇਖੋ ਬਲੌਕ ਪ੍ਰਿੰਟਿੰਗ ਇੰਨੀ ਸਫਾਈ ਨਾਲ ਹੋਈ ਹੈ, ਗੰਦ ਨਹੀਂ ਮਾਰਿਆ। ਤੇ ਨਾਲ ਤੁਹਾਨੂੰ ਇਹ ਦਿੱਤਾ ਹੈ ਆਰੀ ਵਰਕ ਆ ਗਿਆ ਗਲੇ ਦੇ ਉੱਤੇ, ਫਿਰ ਇੱਧਰ ਆ ਗਈਆਂ ਤਿੰਨ ਬੇਲਾਂ, ਠੀਕ ਹੈ, ਸਾਰੇ ਚਾਰੀ ਵਰਕ ਤੇ ਫਿਰ ਇੱਕ ਫੁੱਲ ਇੱਥੇ ਆ ਗਿਆ, ਇਹਦੇ ਉੱਤੇ ਵੀ ਤੁਹਾਨੂੰ ਸਾਰੇ ਦੇ ਉੱਤੇ ਥ੍ਰੈਡ ਨਾਲ ਆਰੀ ਵਰਕ ਹੋਇਆ ਹੋਇਆ, ਹਾਈਲਾਈਟ ਕੀਤਾ ਸੂਟ, ਇੱਥੇ ਵੀ ਸਾਰਾ ਇਹ ਹਾਈਲਾਈਟਡ ਹੈ, ਠੀਕ ਹੈ ਜੀ। ਬਾਹਾਂ ਵੀ ਹਾਈਲਾਈਟਡ ਹੈ ਪ੍ਰੋਪਰ।
ਤੇ ਇਹ ਤੁਹਾਨੂੰ 5 ਮੀਟਰ ਰਨਿੰਗ 'ਚ ਮਿਲੂਗਾ। ਤੇ ਇਹਦਾ ਮੈਂ ਘੇਰਾ ਦੱਸਦਾ, ਤੁਹਾਨੂੰ ਮਿਲਣਾ ਜੀ ਘੇਰਾ 26.5 inch, 26.5 end to end ready ਹੈ, ਠੀਕ ਹੈ ਜੀ। ਤੇ ਲੈਂਥ ਦੀ ਲੋੜ ਨਹੀਂ ਕਿਉਂਕਿ ਫੁੱਲ ਲੈਂਥ ਮਿਲਣੀ ਹੈ ਤੁਹਾਨੂੰ। ਤੇ ਸੂਟ ਆਲਾ ਦਰਜੇ ਦਾ ਆਉਣਾ ਹੈ ਤੁਹਾਡੇ ਕੋਲ, ਬਹੁਤ ਪਿਆਰੀ ਚੀਜ਼, ਕਢਾਈਆਂ ਤੋਂ ਹਟ ਕੇ, ਪ੍ਰਿੰਟਾਂ ਤੋਂ ਹਟ ਕੇ ਨਵੀਂ ਚੀਜ਼ ਦੇਣ ਲੱਗੇ ਤੁਹਾਨੂੰ। ਤੇ ਨਾਲ ਮਿਲੂਗਾ ਤੁਹਾਨੂੰ ਟੈਬੀ ਦਾ ਦੁਪੱਟਾ। ਲਓ ਜੀ, ਟੈਬੀ ਲਾਈਨਿੰਗ ਦਾ ਬਹੁਤ ਪਿਆਰਾ ਦੁਪੱਟਾ ਦੇਣਾ ਤੁਹਾਨੂੰ। ਤੇ ਦੇਖੋ ਜੀ, ਉਹਦੇ ਉੱਤੇ ਵੀ ਤੁਹਾਨੂੰ ਹੈਵੀ ਇਹ ਸਾਰਾ ਕੰਮ ਮਿਲ ਰਿਹਾ ਹੈ ਬਲੌਕ ਪ੍ਰਿੰਟਿੰਗ ਦਾ। ਲਓ, ਠੀਕ ਹੈ। ਤੇ ਪੂਰਾ 2.5 ਮੀਟਰ, ਉਹ ਇੱਕ ਉਂਗਲ ਵੱਧ ਹੋਊਗਾ ਜਿੰਨਾ ਕੁ ਤੁਹਾਡਾ ਲੇਸ ਚ ਆਊਗਾ, ਠੀਕ ਹੈ ਜੀ।
ਮੀਟਰ
ਆ ਲਓ ਦੇਖੋ, ਲੁੱਕ ਦੇਖੋ ਸੂਟ ਦੀ, ਵੈਰੀ ਗ੍ਰੇਸਫੁਲ ਕਲਰ ਕੰਬੀਨੇਸ਼ਨ ਤੇ ਵੈਰੀ ਗ੍ਰੇਸਫੁਲ ਇੱਥੇ ਸਾਫ਼ ਕੰਮ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਸੂਟ ਦਾ 1999, 1999, ਠੀਕ ਹੈ ਜੀ। ਲਓ ਜੀ, ਇਹ ਹੋ ਗਿਆ ਪਹਿਲਾ ਸੂਟ, ਠੀਕ ਹੈ ਜੀ। ਆ ਲਓ, ਏਡੇ ਪਿਆਰੇ ਪਿਆਰੇ ਕਲਰ ਤੁਹਾਡੇ ਲਈ ਰੈਡੀ ਕਰਾਏ ਤੇ ਇੰਨਾ ਪਿਆਰਾ ਫੈਬਰਿਕ ਲੈ ਕੇ, ਠੀਕ ਹੈ, ਕੰਮ ਕਰਾਇਆ ਇਹਨਾਂ ਦੇ ਉੱਤੇ ਵੀ ਜਦੋਂ ਸੂਟ ਆਊਗਾ ਤੁਹਾਡੇ ਕੋਲੇ ਤੁਹਾਡਾ ਜੀ ਖੁਸ਼ ਹੋ ਜਾਊਗਾ ਦੇਖ ਕੇ ਸੂਟ। ਲਓ, ਪੜ੍ਹੇ ਲਿਖੇ ਸਮਾਰਟ ਇਹਦੇ ਤੇ ਪ੍ਰਿੰਟਿੰਗ ਕਰਾਈ ਹੈ, ਪੂਰੀ ਪੜ੍ਹਿਆ ਲਿਖਿਆ ਇਹਦੇ ਤੇ ਵਰਕ ਕਰਾਇਆ ਹੈ, ਰੰਗ ਵੀ ਓਨਾ ਹੀ ਸਮਾਰਟ ਹੈ ਜੀ। ਲਓ,
ਆਰੀ ਵਰਕ,
ਸੇਮ ਕਲਰ ਦਾ ਥ੍ਰੈਡ ਨਾਲ ਆਰੀ ਵਰਕ ਕਰਾਇਆ ਆਪਾਂ, ਠੀਕ ਹੈ। ਲਓ ਜੀ, ਦੇਖੋ ਲੁੱਕ ਸੂਟ ਦੀ, ਹੈਵੀ ਤੁਹਾਨੂੰ ਵਰਕ ਮਿਲ ਰਿਹਾ ਪ੍ਰਿੰਟਿੰਗ the and ਆਰੀ ਵਰਕ ਤੁਹਾਨੂੰ ਬਾਹਾਂ ਤੇ ਵੀ ਮਿਲੂਗਾ, ਠੀਕ ਹੈ। ਤੇ ਨਾਲ ਤੁਹਾਨੂੰ ਮਿਲੂਗਾ ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹਨਾਂ ਦਾ ਲੈਵਲ ਸੂਟਾਂ ਦਾ ਕੁੜਮਾਚਾਰੀ ਲੈਵਲ ਹੈ। ਸਾਡਾ ਸਭ ਤੋਂ ਟੌਪ ਲੈਵਲ ਜਦੋਂ ਹੁੰਦਾ ਨਾ, ਉਦੋਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਵੀ ਇਹ ਕੁੜਮਾਚਾਰੀ ਲੈਵਲ ਹੈ। ਬਹੁਤ ਹੀ ਡੀਸੈਂਟ ਆਈਟਮ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ, ਸਿਰਫ 1999 ਚ ਵਿਦ ਸ਼ਿਪਿੰਗ।
99।
ਕੋਈ ਐਕਸਟਰਾ ਸ਼ਿਪਿੰਗ ਚਾਰਜਸ ਤੁਸੀਂ ਨਹੀਂ ਦੇਣੇ ਸਾਨੂੰ। ਲਓ ਜੀ, ਇਹਨਾਂ ਚੀਜ਼ਾਂ ਦੇ ਵਿੱਚ ਨਾ ਜਿਹੜੀਆਂ ਤਿਆਰ ਕਰਾਈਆਂ ਚੀਜ਼ਾਂ ਹੁੰਦੀਆਂ, ਇਹਨਾਂ ਦੇ ਵਿੱਚ ਮੇਨ ਇਹੀ ਹੁੰਦਾ ਕਿ ਬੇਸ ਫੈਬਰਿਕ ਕੀ ਹੈ ਤੇ ਸਫਾਈ ਕਿੰਨੀ ਕੁ ਹੈ ਕੰਮ ਦੀ, ਠੀਕ ਹੈ। ਲਿਪਾ ਪੋਤੀ ਜੀ ਵਾਲੇ ਜਿਹੜੇ ਹੁੰਦੇ ਆ ਨਾ, ਉਹ ਪਾਈ ਹੋਈ ਨਹੀਂ ਅੱਛੇ ਲੱਗਦੇ ਗੇ ਸਿਆਣੇ ਬੰਦੇ ਦੇ। ਲਓ ਜੀ ਦੇਖੋ, ਬਿਊਟੀਫੁਲ ਡਿਜ਼ਾਈਨਿੰਗ ਹੈ, ਬਿਊਟੀਫੁਲ, ਬਿਲਕੁਲ ਓਵਰ ਨਹੀਂ ਕੀਤਾ ਸੂਟ ਨੂੰ ਤੇ ਐ ਵੀ ਨਹੀਂ ਹੈਗਾ ਐਂ ਲੱਗੂਗਾ ਕਿ ਕੁਛ ਹੈ ਹੀ ਨਹੀਂ ਸੂਟ ਦੇ ਉੱਤੇ। ਲਓ, ਤੇ ਜਦੋਂ ਤੁਸੀਂ ਇਹ ਦੁਪੱਟਾ ਕੀਤਾ ਨਾਲ ਤੇ ਸਰਦਾਰੀ ਠੁੱਕ ਦੇਖੋ ਕਿੱਥੇ ਜਾਣੀ ਹੈ ਤੁਸੀਂ। ਲਓ, 2.5 ਮੀਟਰ ਦਾ ਪੂਰਾ ਦੁਪੱਟਾ, ਖੁੱਲਾ ਡੁੱਲਾ, ਸਿਰ ਤੇ ਟਿਕਣ ਵਾਲਾ ਪੂਰਾ, ਠੀਕ ਹੈ।
ਸਿਰ ਤੇ ਟਿਕਣ ਵਾਲਾ।
ਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿਰਫ 1999, ਉਹ ਵੀ ਤੁਹਾਡੇ ਘਰ ਤੱਕ ਸੂਟ ਆਉਣ ਦਾ। ਲਓ ਜੀ, ਅਗਲਾ ਡਿਜ਼ਾਈਨ,
ਅਗਲਾ ਕਲਰ।
ਹਾਂ ਸੌਰੀ, ਅਗਲਾ ਕਲਰ। ਲਓ ਜੀ, ਮਿੱਠਾ ਜਿਹਾ ਕਲਰ ਹੈ ਇਹ। ਕਲਰ ਸਹੀ ਆ ਗਿਆ, ਬਸ ਜਿਹੜਾ ਵੀ ਆ ਗਿਆ ਤੁਹਾਡੇ ਕੋਲੇ ਉਹੀ ਮਿੱਠਾ ਹੈ ਬਸ।
ਠੀਕ ਹੈ ਨਾ, ਮੈਂ ਇਹਨੂੰ ਕਹਿ ਦਿੰਨੀ ਆ ਲਵੈਂਡਰ ਜਿਹਾ ਟਾਈਪ ਹੈ, ਹਨਾ? ਹਾਂ, ਲਵੈਂਡਰ ਟਾਈਪ ਕਲਰ ਹੈ ਇਹਦਾ। ਤੇ ਲਓ ਜੀ, ਇਹ ਤੁਹਾਨੂੰ ਮਿਲ ਰਿਹਾ ਹੈ ਦੁਪੱਟਾ, ਠੀਕ ਹੈ। ਆਹ ਲਓ, ਦੇਖੋ, ਕੁਆਂਟੀਟੀ ਪੂਰੀ ਮਿਲੂਗੀ ਇਹਨਾਂ ਦੇ ਵਿੱਚ ਵੀ, ਪਰ ਜਿੰਨੀ ਵੀ ਹੋਵੇ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਵੀ ਪਤਾ ਹੀ ਹੈ, ਹਨਾ, ਵੀ ਸਭ ਦੀ ਪਸੰਦੀਦਾ ਚੀਜ਼ਾਂ ਨੇ, ਸਭ ਦੀ ਆਲਮੋਸਟ ਸਭ ਦੀ ਰੇਂਜ 'ਚ ਵੀ ਆ ਜਾਂਦੀਆਂ ਨੇ, ਹਨਾ। ਵਿਦ ਦੁਪੱਟਾ ਪੂਰਾ ਵਰਕ ਵਾਲਾ ਸੂਟ ਤੁਹਾਨੂੰ 1999 'ਚ ਮਿਲੂਗਾ, ਤਾਂ ਕਾਫੀ ਜਣਾਂ ਦੀ ਰੇਂਜ 'ਚ ਆਉਣ ਵਾਲੀ ਚੀਜ਼ ਹੈ ਬਹੁਤ ਸਰਦਾਰੀ। ਇਸ ਕਰਕੇ ਜਿੰਨੀਆਂ ਵੀ ਅਸੀਂ ਤੁਹਾਨੂੰ ਦਿਖਾ ਦਈਏ, ਜਿੰਨੀਆਂ ਵੀ ਮਰਜ਼ੀ ਲੈ ਆਈਏ, ਫਿਰ ਵੀ ਤੁਸੀਂ ਫਾਈਨਲ ਮੈਸੇਜ ਹੀ ਪਾਉਣਾ ਹੈ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ ਅਗਲਾ ਸੂਟ। ਲਓ ਜੀ, ਇਹ ਸੂਟ ਤੁਹਾਨੂੰ ਦਵਾਂਗੇ ਆਪਾਂ ਵਿਦ ਦੁਪੱਟਾ, ਗਲੇਸ ਕਾਟਨ, ਠੀਕ ਹੈ। ਲਓ ਜੀ, ਲਓ, 46 47 ਤੱਕ ਤੁਹਾਡੀ ਲੈਂਥ ਰੈਡੀ ਹੋ ਜੂਗੀ, ਹਨਾ?
ਹਾਂਜੀ, 47 ਹੈ ਇਸ ਟਾਈਮ।
ਹਾਂ, ਤੇ 47 ਹੈ ਹੁਣ ਇਹ, ਮਤਲਬ 45 46 ਤੱਕ ਤੁਹਾਡੀ ਆਰਾਮ ਨਾਲ ਇਹਨਾਂ ਦੀ ਲੈਂਥਾਂ ਤਿਆਰ ਹੋ ਜਾਂਦੀਆਂ ਨੇ, ਕਿਉਂਕਿ ਸਾਈਡ ਤੋਂ ਜਿਹੜੀ ਪੀਸ ਲਹਿੰਦੇ ਹੁੰਦੇ ਨੇ, ਉਹ ਮੋੜਵੀਂ ਲੀਰ ਜੇ ਲਾਉਣੀ ਹੋਵੇ ਤਾਂ ਉੱਥੇ ਲੱਗ ਜਾਂਦੀ।
ਹਾਂਜੀ।
ਇਹ ਤੁਹਾਨੂੰ ਮਿਲੂਗਾ ਸਿਰਫ ਪ੍ਰਿੰਟ ਮੈਚਿੰਗ ਦੇ ਵਿੱਚ, ਠੀਕ ਹੈ। ਇਹ ਆ ਗਈ ਜੀ ਤੁਹਾਡੀ ਸ਼ਰਟ, ਬਹੁਤ ਸੋਹਣੀ ਸੋਹਣੇ ਕਲਰ ਪ੍ਰਿੰਟ ਦਵਾਂਗੇ ਤੁਹਾਨੂੰ, ਠੀਕ ਹੈ। ਇਹ ਤੁਹਾਨੂੰ ਮਿਲੂਗੀ ਸਲਵਾਰ, ਠੀਕ ਹੈ ਜੀ, ਕਾਟਨ ਦੀ ਸਲਵਾਰ ਹੈ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਦਵਾਂਗੇ ਦੁਪੱਟਾ। ਲਓ ਜੀ, ਮਸਲੀਨ ਦਾ ਦੁਪੱਟਾ ਮਿਲੂਗਾ ਨਾਲ 2.25 ਮੀਟਰ ਦਾ, ਠੀਕ ਹੈ। 2.5 ਮੀਟਰ ਦੀ ਸਲਵਾਰ ਹੋਊਗੀ, 2.25 ਮੀਟਰ ਦਾ ਤੁਹਾਨੂੰ ਪੂਰਾ ਦੁਪੱਟਾ ਮਿਲੂਗਾ, ਪੀਕੋ ਹੋਈ ਵੀ ਮਿਲੂਗੀ, ਠੀਕ ਹੈ। ਆ ਲਓ, ਤੇ ਸੂਟ ਦਾ ਪ੍ਰਾਈਸ ਮਿਲੂਗਾ
ਸਿਰਫ 830 ਰੁਪਏ।
ਸਿਰਫ 830 ਰੁਪਏ। 830 ਦੇ ਵਿੱਚ ਇਹ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਹੁਣ ਮੈਂ ਤੁਹਾਨੂੰ ਇਹਦੇ ਫਟਾਫਟ ਰੰਗ ਦਿਖਾ ਦਿੰਨੀ ਆ। ਇੱਕ ਰੰਗ ਤੁਹਾਨੂੰ ਇਹ ਮਿਲੂਗਾ, ਪਿੰਕ ਜਿਹਾ ਕਲਰ ਹੈ, ਠੀਕ ਹੈ ਜੀ।
ਹਾਂਜੀ।
ਇੱਕ ਰੰਗ ਤੁਹਾਨੂੰ ਇਹ ਮਿਲੂਗਾ, ਠੀਕ ਹੈ, ਕਲਰ ਨੋਟ ਕਰ ਲਓ। ਇੱਕ ਰੰਗ ਤੁਹਾਨੂੰ ਇਹ ਮਿਲੂਗਾ, ਰਸਟ ਟਾਈਪ, ਹਨਾ? ਹਾਂ, ਪੀਚੀ ਰਸਟ ਜਿਹਾ ਕਲਰ ਹੁੰਦਾ ਜਿਹੜਾ, ਠੀਕ ਹੈ ਜੀ। ਲਓ ਜੀ, ਹੁਣ ਅਗਲਾ ਡਿਜ਼ਾਈਨ ਦਿਖਾਉਣੇ ਆ। ਲਓ ਜੀ, ਸੋਬਰ ਜਿਹੇ ਕਲਰ ਨੇ, ਬਿਨਾਂ ਲਾਈਨਿੰਗ ਤੋਂ ਸੂਟ ਬਣੂਗਾ, ਕੋਈ ਸੀ ਥਰੂ ਨਹੀਂ, ਕੁਛ ਨਹੀਂ, ਆਰਾਮ ਨਾਲ ਸੂਟ ਬਣਾਉਣਾ ਹੈ। ਤਿੱਥ ਤਿਉਹਾਰ ਆਪਣੇ ਖੜੇ ਰਹਿੰਦੇ ਨੇ। ਇਹ ਉਹ ਸੂਟ ਨੇ ਜਿਹੜੀ ਸਭ ਦੀ ਰੇਂਜ ਚ ਆਉਣਗੇ, ਕਿਉਂਕਿ ਵਿਦ ਦੁਪੱਟਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕਰਨਾ ਅਸੀਂ ਸਿਰਫ 830 ਰੁਪਈਆਂ 'ਚ, ਠੀਕ ਹੈ। ਲਓ, ਆ ਲਓ ਜੀ, ਇਹ ਆ ਗਿਆ ਇਹਦਾ ਘੇਰਾ, ਇਹ ਆ ਗਈ ਇਹਦੀ ਬਾਟਮ, ਠੀਕ ਹੈ, ਤੇ ਇਹ ਆ ਗਿਆ ਇਹਦਾ ਦੁਪੱਟਾ। ਠੀਕ ਹੈ ਜੀ, ਹਲੋ, ਬਹੁਤ ਹੀ ਪਿਆਰੀ ਆਈਟਮ ਹੈ ਤੇ ਸਭ ਦੀ ਰੇਂਜ ਚ ਆਉਣ ਵਾਲੀ ਹੈ। ਠੀਕ ਹੈ, ਲਓ, 2.25 ਮੀਟਰ ਦਾ ਪੂਰਾ ਦੁਪੱਟਾ ਹੋਊਗਾ ਪੀਕੋ ਸਮੇਤ। ਸੌਰੀ, ਮੈਂ ਤੁਹਾਨੂੰ ਇਹਦਾ ਮੈਨੂੰ ਲੱਗਦਾ ਉਲਟੀ ਸਾਈਡ ਦਿਖਾਤੀ ਆ ਸੀ ਇਹਦਾ, ਹਨਾ? ਇਹ ਇੱਧਰ ਸੀਗਾ ਡਿਜ਼ਾਈਨ?
ਸੇਮ ਹੈ, ਸੇਮ ਹੀ ਹੈ ਫਰੰਟ।
ਹਾਂ ਸੀਗਾ, ਚਲੋ ਬੈਕ ਸਾਈਡ ਤੇ ਵੀ ਸੇਮ ਹੀ ਡਿਜ਼ਾਈਨ ਹੈ। ਲਓ ਜੀ, ਅਗਲਾ ਆ ਗਿਆ ਇਹ ਵਾਲਾ ਕਲਰ। ਠੀਕ ਹੈ ਜੀ, ਕਲਰ ਨੋਟ ਕਰ ਲਓ। ਲਓ ਜੀ, ਅਗਲਾ ਕਲਰ ਇਹ ਆ ਗਿਆ, ਮੋਵਿਸ਼ ਜਿਹਾ ਕਲਰ ਹੈ, ਹੈਨਾ?
ਹਾਂਜੀ।
ਹਾਂ, ਤੇ ਬਹੁਤ ਹੀ ਸਰਦਾਰੀ ਜਿਹਾ ਇਹਦਾ ਪ੍ਰਿੰਟ ਹੈ, ਬਰੀਕ ਪ੍ਰਿੰਟ ਤੇ ਖੂਬਸੂਰਤ ਜਿਹੇ ਬਾਰਡਰ ਨੇ ਇਹਨਾਂ ਦੇ। ਠੀਕ ਹੈ, ਲੈਣ ਦੇਣ ਖੜਾ ਹੀ ਰਹਿੰਦਾ ਹੈ। ਪ੍ਰਾਈਸ ਕੁਝ ਵੀ ਨਹੀਂਗਾ, 830 'ਚ ਤੁਹਾਡੇ ਘਰ ਤੱਕ ਪਹੁੰਚ ਦੇਣੀ ਹੈ ਅਸੀਂ। ਲਓ ਜੀ, ਅਗਲਾ ਇਹ ਆ ਗਿਆ। ਲਓ, ਇਹ ਆ ਗਿਆ ਜੀ ਤੁਹਾਡਾ ਕਲਰ ਨੋਟ ਕਰੋ ਕਿਹੜਾ, ਫਿਰ ਮੈਂ ਤੁਹਾਨੂੰ ਇਹਦਾ ਬਾਰਡਰ ਵੀ ਦਿਖਾ ਦੇਣੀ ਦੁਬਾਰਾ ਤੋਂ। ਵੈਸੇ ਤਾਂ ਤੁਹਾਨੂੰ ਉਹੀ ਹੈ ਜਿਹੜਾ ਤੁਹਾਨੂੰ ਦਿਖਾਇਆ ਮੈਂ। ਹਲੋ, ਠੀਕ ਹੈ, ਲਓ, ਬਹੁਤ ਸੌਫਟ ਸੌਫਟ ਫੈਬਰਿਕ ਹੈ ਇਹ। ਸਾਰੇ ਰੰਗ ਤੁਹਾਨੂੰ ਮੀਡੀਅਮ ਟੂ ਡਾਰਕ ਇਹਦੇ ਚ ਨਹੀਂ ਦਵਾਂਗੇ ਮੇਰੇ ਖਿਆਲ ਚ, ਹਨਾ? ਡਾਰਕ ਕੋਈ ਸ਼ੇਡ ਇਹਦੇ ਚ ਬਾਹਲਾ ਨਹੀਂ ਹੈਗਾ, ਬਹੁਤ ਸੋਬਰ ਜਿਹੇ ਕਲਰ ਨੇ।
ਹਾਂਜੀ।
ਹਲੋ, ਬਰੀਕ ਬਰੀਕ ਪ੍ਰਿੰਟ ਤੇ ਉਹਦੇ ਉੱਤੇ ਇਹ ਵਾਲਾ ਬਾਰਡਰ, ਤੇ ਇਹ ਆ ਗਿਆ ਤੁਹਾਡਾ ਬਾਟਮ। ਠੀਕ ਹੈ, ਇਹ ਡਿਜ਼ਾਈਨ ਦੂਸਰਾ ਚੇਂਜ ਹੋ ਗਿਆ, ਇਸ ਕਰਕੇ ਦੁਪੱਟਾ ਵੀ ਖੋਲਦੇ ਹਾਂ ਆਪਾਂ। ਪ੍ਰਿੰਟ ਬਹੁਤ ਸੋਹਣਾ ਇਹਦਾ ਤੇ ਬਿਲਕੁਲ ਸੌਫਟ ਸੌਫਟ ਫੈਬਰਿਕ ਹੈ ਇਹਨਾਂ ਦਾ, ਵਿਦਆਊਟ ਲਾਈਨਿੰਗ ਬਣਾਇਓ ਤੁਸੀਂ ਆਰਾਮ ਨਾਲ। ਆ ਲਓ, ਇਹ ਤੁਹਾਨੂੰ ਮਿਲੂਗਾ ਦੁਪੱਟਾ, 2.25 ਮੀਟਰ ਦਾ ਦੁਪੱਟਾ ਹੋਊਗਾ। ਹਾਫ ਮੈਂ ਖੋਲਤਾ, ਦੂਜੇ ਪਾਸੇ ਵੀ ਇਹੀ ਡਿਜ਼ਾਈਨ ਹੈ। ਲਓ ਜੀ, ਅਗਲਾ ਜਸਟ ਪਿਕ ਚੀਜ਼ਾਂ ਨੇ, ਲੈਣ ਦੇਣ ਕਰੋ ਆਰਾਮ ਨਾਲ, ਇਹ ਨਹੀਂ ਕਿ ਬੰਦਾ ਪਸੰਦ ਨਹੀਂ ਕਰੂਗਾ ਸੂਟ, ਹੈ ਨਾ? ਲਓ, ਬਹੁਤ ਸੋਹਣੀ ਚੀਜ਼ ਆਊਗੀ ਤੁਹਾਡੇ ਕੋਲ। ਲਓ, ਇਹ ਆ ਗਿਆ ਉਹਦਾ ਦੁਪੱਟਾ। ਲਓ ਜੀ, ਅਗਲਾ ਕਲਰ ਨੋਟ ਕਰ ਲਓ ਬਾਟਮ ਤੋਂ। ਠੀਕ ਹੈ, ਲਓ, ਇਹਦੀ ਨਾ ਫੀਲ ਮਤਲਬ ਮਸਲੀਨ ਟਾਈਪ ਹੈ, ਇਸ ਤਰ੍ਹਾਂ ਦੀ ਗਲੇਸ ਹੈ ਵੀ ਇਹਦੇ ਵਿੱਚ ਮਸਲੀਨ ਟਾਈਪ ਫੀਲ ਹੈ, ਬਿਲਕੁਲ ਪੋਲੇ ਪੋਲਾ ਫੈਬਰਿਕ। ਲਓ ਜੀ, ਅਗਲਾ ਫਿਰੋਜ਼ੀ ਜਿਹਾ ਇਸ ਤਰ੍ਹਾਂ ਦਾ ਕਲਰ ਹੈ। ਠੀਕ ਹੈ, ਲਓ ਜੀ, ਅਗਲਾ ਲਓ, ਬਰੀਕ ਪ੍ਰਿੰਟ, ਇਹ ਬਹੁਤ ਸੋਹਣੇ ਰੰਗ ਨੇ, ਹਨਾ? ਜਿਨ੍ਹਾਂ ਨੂੰ ਥੋੜੇ ਜਿਹੇ ਕਲਰਫੁਲ ਚਾਹੀਦੇ ਆ। ਆ ਲਓ, ਕਲਰ ਦੇਖੋ। ਲਓ ਜੀ, ਬਰੀਕ ਬਰੀਕ ਪ੍ਰਿੰਟ ਬਹੁਤ ਸੋਹਣਾ ਤੇ ਉਹਦੇ ਉੱਤੇ ਥੋੜਾ ਜਿਹਾ ਹਲਕਾ ਜਿਹਾ ਡਾਰਕ ਬਾਰਡਰ। ਤੇ ਲਓ ਜੀ, ਇਹਦਾ ਦੁਪੱਟਾ ਵੀ ਦਿਖਾ ਦਿੰਦੇ ਹਾਂ ਤੁਹਾਨੂੰ।
ਆ ਇਹਦਾ ਦੁਪੱਟਾ, ਦੁਪੱਟਿਆਂ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੋਈ ਵੀ ਹੈ, ਠੀਕ ਹੈ। ਬਹੁਤ ਸਮਾਰਟ ਦੁਪੱਟੇ ਬਣੇ ਹੋਏ ਨੇ। ਸਿਰਫ 830 ਚ। ਮੈਸੇਜ ਪਾਇਓ ਫਾਈਨਲ, ਭਾਵੇਂ ਜਿੰਨਾ ਮਰਜ਼ੀ ਮਟੀਰੀਅਲ ਅਸੀਂ ਮੰਗਾਇਆ ਹੋਇਆ, ਪਰ ਕਦੇ ਨਾ ਕਦੇ ਤਾਂ ਉਹਨੇ ਐਂਡ ਹੋਣਾ ਹੀ ਹੁੰਦਾ। ਆ ਲਓ ਜੀ, ਦੇਖੋ, ਨੋਟ ਕਰੋ, ਠੀਕ ਹੈ। ਬਰੀਕ ਪ੍ਰਿੰਟ ਇਹਦੀ ਸ਼ਰਟ ਦੇ ਉੱਤੇ ਹੈ। ਆ ਲਓ, ਠੀਕ। ਤੇ ਇਹ ਆ ਗਿਆ ਇਹਦਾ ਦੁਪੱਟਾ। ਲਓ ਜੀ, ਅਗਲਾ ਕਲਰ ਸੀ ਗ੍ਰੀਨ, ਠੀਕ ਹੈ। ਤੇ ਆ ਗਿਆ ਇਹਦਾ ਪ੍ਰਿੰਟ। ਸਿਰਫ 830 ਰੁਪਈਆਂ ਚ ਸੂਟ ਤੁਹਾਡੇ ਘਰ ਤੱਕ ਪਹੁੰਚ ਦੇਣੀ ਹੈ ਅਸੀਂ। ਲਓ ਜੀ, ਆ ਗਿਆ, ਠੀਕ ਹੈ। ਕਲਰ ਦੇਖੋ ਤੇ ਪ੍ਰਿੰਟ ਨੋਟ ਕਰੋ। ਫੈਬਰਿਕ ਬਹੁਤ ਸੋਹਣਾ ਆਉਣ ਵਾਲਾ ਹੈ, ਸੌਫਟ ਸੌਫਟ ਬਿਲਕੁਲ। ਲਓ ਜੀ, ਅਗਲਾ ਆ ਗਿਆ ਗ੍ਰੇ ਟਾਈਪ ਜਿਹਾ ਕਲਰ ਹੈ, ਘੁੱਗੀ ਰੰਗਾ ਜਿਹਾ, ਹਾਂ, ਘੁੱਗੀ ਰੰਗਾ ਗ੍ਰੇ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ।
ਘੁੱਗੀ ਰੰਗਾ, ਘੁੱਗੀ ਰੰਗਾ ਗ੍ਰੇ, ਹਾਂ।
ਲਓ ਜੀ, ਅਗਲਾ ਆ ਗਿਆ ਇਹ ਵਾਲਾ ਡਿਜ਼ਾਈਨ, ਨੋਟ ਕਰ ਲਓ। ਤੇ ਸੋਬਰ ਜਿਹਾ ਕਲਰ ਤੇ ਮੀਡੀਅਮ ਪ੍ਰਿੰਟ, ਠੀਕ ਹੈ। ਤੇ ਇਹ ਆ ਗਈ ਤੁਹਾਡੀ ਬਾਟਮ ਤੇ ਇਹ ਆ ਗਿਆ ਤੁਹਾਡਾ ਦੁਪੱਟਾ, ਠੀਕ ਹੈ। ਬਿਲਕੁਲ ਸੌਫਟ ਸੌਫਟ ਫੈਬਰਿਕ ਹੈ। ਤੁਸੀਂ ਸੀਨੀਅਰ ਵੀ ਹੋ ਤਾਂ ਵੀ ਤੁਸੀਂ ਈਜ਼ੀਲੀ ਇਹਨੂੰ ਵੀਅਰ ਕਰ ਸਕਦੇ ਹੋ। ਇੰਨਾ ਪਿਆਰਾ ਜਿਹਾ ਫੈਬਰਿਕ ਆਊਗਾ ਤੁਹਾਡੇ ਕੋਲੇ, ਪੋਲਾ ਪੋਲਾ। ਆ ਲਓ, ਇਹ ਆ ਗਿਆ ਤੁਹਾਡਾ ਦੁਪੱਟਾ, ਠੀਕ ਹੈ ਜੀ। ਚਲੋ ਦੇਖੋ, ਬਹੁਤ ਸੋਹਣੀ ਆਈਟਮ ਹੈ। ਪ੍ਰਾਈਸ ਕੁਝ ਵੀ ਨਹੀਂਗਾ, 830 ਰੁਪਏ। ਲਓ ਜੀ, ਅਗਲਾ ਇਹ ਆ ਗਿਆ, ਕਲਰ ਨੋਟ ਕਰ ਲਓ, ਠੀਕ ਹੈ। ਅਗਲਾ ਆ ਗਿਆ ਜੀ, ਅਗਲਾ ਨੋਟ ਕਰੋ, ਮੋਵਿਸ਼ ਗ੍ਰੇ ਹੈ ਨਾ, ਥੋੜਾ ਜਿਹਾ ਮੋਵਿਸ਼ ਜੀ ਟੱਚ ਹੈ ਗ੍ਰੇ ਦੇ ਵਿੱਚ, ਠੀਕ ਹੈ।
ਹਾਂਜੀ। ਹਾਂਜੀ।
ਹਲੋ, ਕਲਰ ਪ੍ਰਿੰਟ। ਅਗਲਾ ਇਹ ਆ ਗਿਆ, ਬਾਟਮ ਦਾ ਕਲਰ ਦਿਖਾ ਦਿੰਨੀ ਹਾਂ ਤੁਹਾਨੂੰ। ਲਓ ਜੀ, ਠੀਕ। ਅਗਲਾ ਦੇਖੋ, ਇਹ ਆ ਗਿਆ ਜੀ ਅਗਲਾ ਕਲਰ, ਠੀਕ ਹੈ। ਇਹਦੇ ਬੇਸ ਕਲਰ ਦੇ ਨਾਲ ਸਲਵਾਰਾਂ ਹੁੰਦੀਆਂ ਨੇ, ਠੀਕ ਹੈ ਜੀ। ਹਲੋ, ਕਲਰ ਬਹੁਤ ਸੋਹਣੇ ਸੋਹਣੇ ਸਾਰੇ। ਲਓ ਜੀ, ਕੁਝ ਹੋਰ ਦਿਖਾਉਣੇ ਤੁਹਾਨੂੰ ਕਲਰ ਐਂਡ ਪ੍ਰਿੰਟਸ। ਲਓ ਜੀ, ਅਗਲਾ ਕਲਰ ਐਂਡ ਡਿਜ਼ਾਈਨ ਚੇਂਜ ਹੋ ਗਿਆ ਪ੍ਰਿੰਟ ਦਾ ਥੋੜਾ ਜਿਹਾ। ਆ ਲਓ, ਇਦਾਂ ਵੀ ਦੇਖ ਸਕਦੇ ਹਾਂ ਆਪਾਂ। ਆ ਲਓ, ਮੈਂ ਪੂਰਾ ਇੱਕ ਸੂਟ ਤਾਂ ਖੋਲ ਹੀ ਦਿੰਨੀ ਹਾਂ, ਥੋੜੀ ਲੁੱਕ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜੂਗੀ ਕੈਸੀ ਲੁੱਕ ਆਊਗੀ। ਆ ਲਓ, ਦੇਖੋ ਲੁੱਕ ਸੂਟ ਦੀ। ਆਹ ਸੂਟ ਆਊਗਾ ਤੁਹਾਡੇ ਕੋਲ, ਇਹ ਇਹਦੇ ਆਊਗੀ ਬਾਟਮ, ਠੀਕ ਹੈ ਜੀ। ਗ੍ਰੇ ਜਿਹਾ ਕਲਰ ਹੈ ਤੇ ਨਾਲ ਤੁਹਾਨੂੰ ਸ਼ਰਟ ਦੀ ਪ੍ਰਿੰਟਿੰਗ ਬਹੁਤ ਪਿਆਰੀ ਹੋਈ ਹੈ ਇਹਨਾਂ ਦੇ ਵਿੱਚ ਸਾਰੇ ਸੂਟਾਂ ਦੀ। ਕੋਈ ਵੀ ਐਸਾ ਪ੍ਰਿੰਟ ਨਹੀਂ ਹੈਗਾ ਜਿਹੜਾ ਤੁਹਾਨੂੰ ਐ ਹੋਵੇ ਵੀ ਇਹ ਤਾਂ ਮੈਨੂੰ ਪਸੰਦ ਨਹੀਂ, ਇੰਨਾ ਸੋਹਣੇ ਸੋਹਣੇ ਪ੍ਰਿੰਟ ਹੋਏ ਵੇ ਆ। ਆ ਲਓ ਜੀ, ਇਹ ਆ ਗਿਆ ਇਹਦਾ ਦੁਪੱਟਾ, 2.25 ਮੀਟਰ ਦਾ ਮਸਲੀਨ ਦਾ ਦੁਪੱਟਾ ਹੋਊਗਾ, ਆਰਾਮ ਨਾਲ ਜਿਵੇਂ ਮਰਜ਼ੀ ਸਿਰ ਤੇ ਲਿਓ, ਪੀਕੋ ਹੋਈ ਵੀ ਹੋਊਗੀ, ਠੀਕ ਹੈ ਜੀ। ਅਗਲਾ ਆ ਗਿਆ ਇਹ ਵਾਲਾ, ਠੀਕ ਹੈ ਜੀ। ਕਲਰ ਨੋਟ ਕਰ ਲਓ, ਪ੍ਰਿੰਟ ਤਾਂ ਸੋਹਣਾ ਹੈ ਹੀ ਹੈ, ਫੈਬਰਿਕ ਬਹੁਤ ਪਿਆਰਾ ਆਉਣ ਵਾਲਾ ਹੈ, ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਪ੍ਰੋਵਾਈਡ ਕਰਾਏ। ਲਓ, ਠੀਕ ਹੈ, ਕਲਰ ਨੋਟ ਕਰੋ ਸਲਵਾਰ ਦਾ, ਠੀਕ ਹੈ ਜੀ। ਨੈਕਸਟ ਇਹ ਆ ਗਿਆ, ਅਨੀਅਨ ਜਿਹੀ ਟੱਚ ਹੈ, ਹਾਂ ਠੀਕ ਹੈ। ਲਓ, ਬਹੁਤ ਪਿਆਰੀਆਂ ਚੀਜ਼ਾਂ ਨੇ। ਅਗਲਾ ਡਿਜ਼ਾਈਨ ਚੇਂਜ ਹੋ ਗਿਆ ਥੋੜਾ ਜਿਹਾ ਹੀ, ਬਸ ਮਾੜਾ ਮਾੜਾ ਹੀ ਫਰਕ ਹੁੰਦਾ ਇਹਨਾਂ ਦਾ, ਜ਼ਿਆਦਾ ਫਰਕ ਤਾਂ ਨਹੀਂ ਹੁੰਦਾਗਾ, ਕਿਉਂਕਿ ਬਾਰਡਰ ਸਟਾਈਲ ਸਭ ਦਾ ਸੇਮ ਹੀ ਬਣਿਆ ਹੋਇਆ ਵੀ ਬਾਰਡਰ ਬਣੇ ਹੋਏ ਨੇ। ਆ ਲਓ ਦੇਖੋ, ਇਹਨਾਂ ਦੀ ਅੰਬੀਆਂ ਜਿਹੀਆਂ ਬਣੀਆਂ ਹੋਈਆਂ, ਠੀਕ ਹੈ। ਤੇ ਆਹ ਆ ਗਿਆ ਤੁਹਾਡਾ, ਠੀਕ ਹੈ ਜੀ, ਇਹ ਆ ਗਿਆ ਬਾਟਮ ਦਾ ਕੱਪੜਾ, ਠੀਕ ਹੈ ਜੀ। ਤੇ ਇਹ ਆ ਗਿਆ ਤੁਹਾਡਾ ਦੁਪੱਟਾ, ਠੀਕ ਹੈ ਜੀ, 830 ਰੁਪਏ 'ਚ। ਲਓ ਜੀ, ਅਗਲਾ ਆ ਗਿਆ ਇਹ ਵਾਲਾ, ਠੀਕ ਹੈ ਜੀ। ਕਲਰ ਤੁਸੀਂ ਦੇਖ ਹੀ ਲਿਆ। ਲਓ, ਸਿਰਫ 830 ਰੁਪਏ। ਲਓ ਜੀ, ਹੋ ਸਕੇ ਤਾਂ ਦੋ ਦੋ ਲੈ ਲਿਓ, ਕੁਛ ਸਾਨੂੰ ਥੋੜਾ ਜਿਹਾ ਈਜ਼ੀ ਰਹਿੰਦਾ। ਲਓ ਜੀ, ਇਹ ਆ ਗਈ ਸਲਵਾਰ, ਠੀਕ ਹੈ, ਇਹ ਆ ਗਿਆ ਇਹਦਾ ਸ਼ਰਟ। ਲਓ ਜੀ, ਅਗਲਾ ਡਿਜ਼ਾਈਨ ਖੋਲਦੀ ਹਾਂ ਮੈਂ, ਬਸ ਹੁਣ ਇਹ ਆਖਰੀ ਡਿਜ਼ਾਈਨ ਹੈ। ਸਭ ਤੇ ਇਹਨਾਂ ਦੇ ਵਿੱਚ ਸਾਡੇ ਕੋਲੇ ਕੁਆਂਟੀਟੀ ਪੂਰੀ ਹੈ, ਤੁਹਾਨੂੰ ਦਵਾਂਗੇ, ਬਟ ਫਿਰ ਵੀ ਮੈਂ ਤੁਹਾਨੂੰ ਦੱਸਿਆ ਮੈਸੇਜ ਫਾਈਨਲੀ ਪਾਉਣਾ ਹੈ, ਜੇ ਹੈਗਾ ਤਾਂ ਮੇਰਾ ਹੈ, ਠੀਕ ਹੈ। ਕਾਫੀ ਈਜ਼ੀ ਹੋ ਗਿਆ ਕਾਫੀ ਭੈਣਾਂ ਨੂੰ, ਨਾਲ ਦੀ ਨਾਲ ਉਹਨਾਂ ਨੂੰ ਫਿਰ ਕਲੀਅਰ ਹੋ ਜਾਂਦਾ ਹੈ ਨਾ। ਲਓ, ਪੁੱਛ ਦੱਸ ਦੇ ਵਿੱਚ ਸੂਟ ਨਿਕਲ ਜਾਂਦਾ ਹੈ। ਲਓ ਜੀ, ਬਰੀਕ ਬਰੀਕ ਪ੍ਰਿੰਟ, ਬਹੁਤ ਹੀ ਸੋਹਣਾ ਜਿਹਾ ਤੇ ਸਮਾਰਟ ਜਿਹਾ ਬਾਰਡਰ ਤੇ ਸਮਾਰਟ ਜਿਹਾ ਇਹਦਾ ਕਲਰ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾ ਦਿੰਦੇ ਆਪਾਂ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਇਹਦਾ ਬਾਰਡਰ ਬਣਿਆ ਹੋਇਆ ਤੇ ਵਿੱਚ ਵੀ ਮੀਡੀਅਮ ਜਿਹਾ ਪ੍ਰਿੰਟ, ਬਹੁਤ ਸੋਹਣੇ ਸੂਟ ਨੇ, ਸੋਚਣ ਦਾ ਮਸਲਾ ਹੀ ਹੈ ਨਹੀਂ ਇਸ ਪ੍ਰਾਈਸ ਦੇ ਉੱਤੇ। ਲਓ ਜੀ, ਅਗਲਾ ਕਲਰ ਇਹ ਆਊਗਾ ਕਰੀਮ ਸਲਵਾਰ ਦੇ ਨਾਲ। ਪੂਰੀ ਵੀਡੀਓ ਦੇ ਵਿੱਚ ਕੋਈ ਕਰੀਮ ਸਲਵਾਰ <laughs> ਕਰੀਮ ਸੂਟ ਆਇਆ। ਲਓ ਜੀ, ਅਗਲਾ ਆਊਗਾ ਬਲੈਕ, ਆ ਲਓ, ਠੀਕ ਹੈ। ਆ ਉਠਾ ਦੇਖਿਓ ਕਿੰਨਾ ਆਉਂਦਾ ਸੂਟ ਦਾ। ਬਰੀਕ ਪ੍ਰਿੰਟ ਦੀ ਸ਼ਰਟ ਪਾਈ ਜਾਓ ਤੁਸੀਂ ਕਾਲੀ ਸਲਵਾਰ ਦੇ ਨਾਲ, ਤੁਸੀਂ ਤਾਂ ਝੱਕ ਨਹੀਂ ਦੇਣਾ, ਇੰਨਾ ਸੋਹਣਾ ਸੂਟ ਤੁਹਾਡੇ ਕੋਲੇ ਪਹੁੰਚਣਾ ਹੈ। ਲਓ ਜੀ, ਅਗਲਾ ਇਹ ਆ ਗਿਆ ਜੀ ਸਟੀਲ ਗ੍ਰੇ ਜਿਹਾ, ਹਾਂ ਠੀਕ ਹੈ। ਲਓ, ਇੱਕ ਆ ਗਿਆ ਜੀ ਇਹ ਵਾਲਾ, ਠੀਕ ਹੈ। ਇਹ ਆ ਗਿਆ ਇਹਦਾ ਅਗਲਾ ਕਲਰ, ਠੀਕ ਹੈ ਜੀ। ਲਓ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਕੇ ਦੱਸਣਾ ਹੈ ਕਲੈਕਸ਼ਨ ਕੈਸੀ ਲੱਗੀ। ਰਾਹ ਤੁਸੀਂ ਦਿਖਾਉਣੀ ਹੈ, ਚੱਲਣਾ ਅਸੀਂ ਉਹਨਾਂ ਤੇ, ਠੀਕ ਹੈ ਜੀ। ਤੇ ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਜਿਹੀ ਵੈਰਾਈਟੀ ਲੈ ਕੇ।